ਇੱਕ ਵਾਰ ਭਾਈ ਗੁਰਦਾਸ ਸਾਹਿਬ ਜੀ ਬੈਠੇ ਹੋਏ ਸਨ ਔਰ ਉਹਨਾਂ ਨੂੰ ਮਿਲਣ ਵਾਸਤੇ ਕੁਝ ਗੁਰਸਿੱਖ ਸੰਗਤਾਂ ਉਹਨਾਂ ਦੇ ਕੋਲ ਪਹੁੰਚੀਆਂ। ਜਿਹੜੇ ਮਿਲਣ ਵਾਸਤੇ ਪਹੁੰਚੇ ਸਨ, ਉਹ ਸਾਰੇ ਦੇ ਸਾਰੇ gurbani ਦੇ ਰਸੀਏ, ਗੁਰੂ ਪਾਤਸ਼ਾਹ ਜੀ ਨੂੰ ਪ੍ਰੇਮ ਕਰਨ ਵਾਲੇ ਨੇ। ਸੋ ਜਦੋਂ ਭਾਈ ਗੁਰਦਾਸ ਸਾਹਿਬ ਜੀ ਦੇ ਕੋਲੇ ਗੁਰਸਿੱਖ ਆਣ ਕਰਕੇ ਬੈਠੇ ਤਾਂ ਉੱਥੇ ਸਵਾਲ ਜਵਾਬ ਦਾ ਸਿਲਸਿਲਾ ਆਰੰਭ ਹੋਇਆ। ਗੁਰਸਿੱਖ ਭਾਈ ਗੁਰਦਾਸ ਸਾਹਿਬ ਜੀ ਨੂੰ ਕੋਈ ਨਾ ਕੋਈ ਬਚਨ ਪੁੱਛਦੇ ਨੇ, ਕੋਈ ਨਾ ਕੋਈ ਸਵਾਲ ਕਰਦੇ ਨੇ ਤੇ ਭਾਈ ਗੁਰਦਾਸ ਸਾਹਿਬ ਜੀ ਉਹਨਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਨੇ, ਕਿਉਂਕਿ ਭਾਈ ਗੁਰਦਾਸ ਸਾਹਿਬ ਜੀ ਬੜੇ ਮਹਾਨ ਵਿਦਵਾਨ ਹੋਏ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ gurbani ਦੇ ਪਹਿਲੇ ਲਿਖਾਰੀ ਸਨ ਭਾਈ ਗੁਰਦਾਸ ਜੀ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੀੜ ਆਪਣੇ ਹੱਥਾਂ ਨਾਲ ਲਿਖੀ ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਬਾਣੀ ਦੀ ਸੰਪਾਦਨਾ ਕਰਵਾਈ। ਬੜੇ ਕਮਾਲ ਦੇ ਪ੍ਰਚਾਰਕ ਸਨ, ਸਿੱਖੀ ਦਾ ਪ੍ਰਚਾਰ ਕੀਤਾ ਭਾਈ ਗੁਰਦਾਸ ਜੀ ਨੇ। ਆਗਰਾ, ਬਨਾਰਸ, ਮਥੁਰਾ, ਇਹਨਾਂ ਸ਼ਹਿਰਾਂ ਦੇ ਵਿੱਚ ਭਾਈ ਗੁਰਦਾਸ ਸਾਹਿਬ ਜੀ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਰਹੇ ਨੇ। ਸੋ ਸੰਗਤ ਦੇ ਨਾਲ ਉਹਨਾਂ ਦੀ ਵਿਚਾਰ ਚੱਲ ਰਹੀ ਹੈ, ਸਵਾਲ ਜਵਾਬ ਹੋ ਰਹੇ ਨੇ। ਇੱਕ ਗੁਰਸਿੱਖ ਨੇ ਭਾਈ ਗੁਰਦਾਸ ਸਾਹਿਬ ਜੀ ਨੂੰ ਸਵਾਲ ਕੀਤਾ। ਸਵਾਲ ਇਹ ਸੀ ਕਿ ਭਾਈ ਗੁਰਦਾਸ ਸਾਹਿਬ ਜੀ, ਆਖਰ ਸਿੱਖ ਨੇ ਰੋਜ਼ gurbani ਦਾ ਪਾਠ ਕਿਉਂ ਕਰਨਾ ਹੈ? ਇੱਕ ਦਿਨ ਬਾਣੀ ਦਾ ਪਾਠ ਕਰ ਲਿਆ, ਉਹਦੇ ਤੋਂ ਬਾਅਦ ਕੋਈ ਦਸ ਦਿਨ, ਮਹੀਨਾ, ਦੋ ਮਹੀਨੇ ਜੇ ਸਮਾਂ ਲੰਘ ਵੀ ਜਾਏਗਾ ਤੇ ਕੀ ਫਰਕ ਪੈਂਦਾ ਹੈ? ਆਖਰ ਹਮੇਸ਼ਾ ਬਾਣੀ ਪੜ੍ਹਨ ਵਾਸਤੇ ਗੁਰੂ ਸਾਹਿਬ ਜੀ ਕਿਉਂ ਸਾਨੂੰ ਕਹਿੰਦੇ ਨੇ ਕਿ ਰੋਜ਼ ਬਾਣੀ ਪੜ੍ਹਿਆ ਕਰੋ, ਹਰ ਰੋਜ਼ ਸਤਿਗੁਰੂ ਦੀ ਬਾਣੀ ਨਾਲ ਜੁੜਿਆ ਕਰੋ? ਇਹ ਸਵਾਲ ਸਿੱਖ ਨੇ ਕੀਤਾ। ਭਾਈ ਗੁਰਦਾਸ ਸਾਹਿਬ ਜੀ ਨੇ ਇਸ ਸਵਾਲ ਦਾ ਜਵਾਬ ਬੜੇ ਕਮਾਲ ਦੇ ਤਰੀਕੇ ਨਾਲ ਦਿੱਤਾ। ਜਦੋਂ ਅਸੀਂ ਭਾਈ ਗੁਰਦਾਸ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ, ਉਹਨਾਂ ਦੇ ਕਬਿੱਤ ਸਵਈਏ, ਤਾਂ ਉਹਨਾਂ ਦਾ ਜੋ ਪੰਜ ਸੌ ਨੱਬੇ ਨੰਬਰ ਕਬਿੱਤ ਹੈ, ਉਹ ਇਸ ਸਵਾਲ ਦਾ ਜਵਾਬ ਹੈ। ਭਾਈ ਗੁਰਦਾਸ ਸਾਹਿਬ ਜੀ ਨੇ ਇਸ ਕਬਿੱਤ ਵਿੱਚ ਤਿੰਨ ਬੜੇ ਕਮਾਲ ਦੀਆਂ ਉਦਾਹਰਨਾਂ ਦਿੱਤੀਆਂ ਨੇ ਔਰ ਇਹ ਤਿੰਨ ਉਦਾਹਰਨਾਂ ਦੇ ਕੇ ਅਖੀਰ ਵਾਲੀ ਤੁਕ ਵਿੱਚ ਜਾ ਕੇ ਉਹਨਾਂ ਨੇ ਜੋ ਗੁਰਮਤਿ ਦਾ ਸਿਧਾਂਤ ਹੈ ਉਹ ਸਾਡੇ ਸਾਹਮਣੇ ਰੱਖਿਆ ਹੈ। ਭਾਈ ਸਾਹਿਬ ਕਹਿਣ ਲੱਗੇ, ਗੁਰਸਿੱਖੋ, ਕਿ ਜਿਵੇਂ ਇੱਕ ਦੀਵਾ ਜਗ ਰਿਹਾ ਹੈ, ਸ਼ਾਮ ਦਾ ਸਮਾਂ ਹੈ, ਪਤੰਗਾ ਉੱਡਿਆ ਤੇ ਉੜਦਾ ਉੜਦਾ ਉਹ ਦੀਵੇ ਦੀ ਲਾਟ ਦੇ ਕੋਲ ਚਲਾ ਗਿਆ। ਪਤੰਗੇ ਦਾ ਸੁਭਾਅ ਹੈ, ਉਹ ਦੀਵੇ ਦੀ ਲਾਟ ਦੇ ਆਲੇ ਦੁਆਲੇ ਘੁੰਮਣ ਲੱਗ ਪੈਂਦਾ ਹੈ। ਕਾਫੀ ਦੇਰ ਤੱਕ ਉਹ ਜਿਹੜਾ ਪਤੰਗਾ ਹੈ ਉਹ ਦੀਵੇ ਦੀ ਲਾਟ ਦੇ ਆਲੇ ਦੁਆਲੇ ਘੁੰਮਦਾ ਰਿਹਾ ਤੇ ਉਹਦੇ ਤੋਂ ਬਾਅਦ ਉਹ ਵਾਪਸ ਆ ਗਿਆ। ਦੂਸਰੇ ਦਿਨ ਫਿਰ ਸ਼ਾਮ ਨੂੰ ਗਿਆ, ਦੀਵਾ ਜਗ ਰਿਹਾ ਸੀ, ਦੀਵੇ ਦੀ ਲਾਟ ਦੇ ਦੁਆਲੇ ਘੁੰਮਣ ਲੱਗ ਪਿਆ। ਆਖਰ ਉਹ ਦੀਵੇ ਦੀ ਲਾਟ ਦੇ ਆਲੇ ਦੁਆਲੇ ਗੇੜੇ ਕੱਢਦਾ ਕੱਢਦਾ ਉਹਦੇ ਵਿੱਚ ਸੜ ਗਿਆ ਤੇ ਉੱਥੇ ਹੀ ਉਹਦੀ ਮੌਤ ਹੋ ਗਈ, ਉਸੇ ਜਗ੍ਹਾ ਤੇ ਰਹਿ ਗਿਆ, ਫਿਰ ਉਹ ਵਾਪਸ ਨਹੀਂ ਆਇਆ। ਇਹ ਪਹਿਲੀ ਉਦਾਹਰਨ ਦਿੱਤੀ ਭਾਈ ਗੁਰਦਾਸ ਸਾਹਿਬ ਨੇ। ਔਰ ਉਹਨਾਂ ਦੇ ਕਵਿਤ ਦੀ ਇਹ ਤੁਕ ਹੈ, ਜੈਸੇ ਦੀਪ ਦੀਪਤ ਪਤੰਗ ਲੋਟ ਪੋਟ ਹੋਤ, ਕਬਹੂ ਕੈ ਜਵਾਰਾ ਮੈਂ ਪਰਤ ਜਰ ਜਾਏ ਹੈ।
ਕਿ ਜਿਵੇਂ ਦੀਵਾ ਜਗਦਾ ਹੈ, ਪਤੰਗਾ ਉਹਦੇ ਤੇ ਲੋਟ-ਪੋਟ ਹੁੰਦਾ ਹੈ, ਤੇ ਕਦੇ ਐਸਾ ਮੌਕਾ ਆਉਂਦਾ ਹੈ ਜਦੋਂ ਲਾਟ ਦੇ ਆਲੇ ਦੁਆਲੇ ਘੁੰਮਦਿਆਂ ਘੁੰਮਦਿਆਂ, ਗੇੜੇ ਕੱਢਦਿਆਂ ਕੱਢਦਿਆਂ ਉਹਦੇ ਵਿੱਚ ਸੜ ਕੇ ਉਹ ਦੀਵੇ ਦਾ ਹੀ ਹੋ ਜਾਂਦਾ ਹੈ, ਉਹ ਵਾਪਸ ਆਪਣੀ ਜਗ੍ਹਾ ਤੇ ਨਹੀਂ ਆਉਂਦਾ। ਭਾਈ ਸਾਹਿਬ ਨੇ ਦੂਜੀ ਉਦਾਹਰਨ ਦਿੱਤੀ। ਇੱਕ ਪੰਛੀ ਆਪਣੇ ਆਲਣੇ ਦੇ ਵਿੱਚ ਬੈਠਾ ਹੋਇਆ ਹੈ, ਆਲਣੇ ਦੇ ਵਿੱਚ ਉਹਦੇ ਨਿੱਕੇ ਨਿੱਕੇ ਬੋਟ ਵੀ ਨੇ। ਪੰਛੀ ਉਡਾਰੀ ਭਰਦਾ ਹੈ, ਦੂਰ ਜਾ ਕੇ ਚੋਗਾ ਚੁਗਦਾ ਹੈ ਤੇ ਵਾਪਸ ਆਪਣੇ ਆਲਣੇ ਦੇ ਵਿੱਚ ਆ ਜਾਂਦਾ ਹੈ। ਅਗਲੇ ਦਿਹਾੜੇ ਫਿਰ ਪੰਛੀ ਉੜਿਆ, ਫਿਰ ਚੋਗਾ ਚੁਗਿਆ, ਫਿਰ ਵਾਪਸ ਆ ਗਿਆ। ਪਰ ਇੱਕ ਦਿਨ ਐਸਾ ਆਇਆ ਕਿ ਪੰਛੀ ਉੜਿਆ ਸੀ ਚੋਗਾ ਚੁਗਣ ਵਾਸਤੇ, ਪਰ ਜਦੋਂ ਅਗਾਂਹ ਗਿਆ, ਦਾਣੇ ਚੁਗ ਰਿਹਾ ਸੀ, ਅਚਾਨਕ ਉਹ ਸ਼ਿਕਾਰੀ ਦੇ ਜਾਲ ਦੇ ਵਿੱਚ ਫਸ ਗਿਆ, ਕਿਉਂਕਿ ਉਹਨੂੰ ਨਹੀਂ ਸੀ ਪਤਾ ਸ਼ਿਕਾਰੀ ਨੇ ਇੱਥੇ ਜਾਲ ਲਾਇਆ ਹੋਇਆ। ਸੋ ਪੰਛੀ ਜਾਂਦਾ ਸੀ ਰੋਜ਼, ਰੋਜ਼ ਵਾਪਸ ਆ ਜਾਂਦਾ ਸੀ, ਪਰ ਅੱਜ ਦਾ ਦਿਨ ਐਸਾ ਆਇਆ ਕਿ ਉਹ ਵਾਪਸ ਨਹੀਂ ਆ ਸਕਿਆ, ਉਹ ਉੱਥੇ ਹੀ ਰਹਿ ਗਿਆ ਜਿਹੜੀ ਜਗ੍ਹਾ ਤੇ ਉਹ ਦਾਣਾ ਚੁਗਣ ਜਾ ਰਿਹਾ ਸੀ। ਇਹ ਦੂਜੀ ਉਦਾਹਰਨ ਦਿੱਤੀ ਭਾਈ ਗੁਰਦਾਸ ਸਾਹਿਬ ਜੀ ਦੇ ਬਚਨ ਨੇ, ਜੈਸੇ ਖੱਗ ਨਿਤ ਪ੍ਰਤ ਚੋਗ ਚੁਗ ਆਵੈ ਉੱਡ, ਕਾਹੂ ਦਿਨ ਫਾਸੀ ਫਾਸੈ ਬਹੁਰਿਓ ਨਾ ਆਏ ਹੈ। ਜਿਹਦਾ ਭਾਵ ਇਹ ਬਣਿਆ ਕਿ ਰੋਜ਼ ਪੰਛੀ ਜਾਂਦਾ ਹੈ, ਰੋਜ਼ ਵਾਪਸ ਆ ਜਾਂਦਾ ਹੈ, ਪਰ ਇੱਕ ਦਿਨ ਉਹ ਫਾਹੀ ਦੇ ਵਿੱਚ ਫਸ ਜਾਂਦਾ ਹੈ ਤੇ ਉਹਦੇ ਤੋਂ ਬਾਅਦ ਵਾਪਸ ਨਹੀਂ ਮੁੜਦਾ। ਭਾਈ ਗੁਰਦਾਸ ਸਾਹਿਬ ਜੀ ਨੇ ਇਹਦੇ ਤੋਂ ਬਾਅਦ ਫਿਰ ਤੀਸਰੀ ਉਦਾਹਰਨ ਦਿੱਤੀ। ਭਾਈ ਸਾਹਿਬ ਨੇ ਫਰਮਾਇਆ, ਕਹਿੰਦੇ ਗੁਰੂ ਕੇ ਸਿੱਖੋ, ਇੱਕ ਭੌਰਾ ਹੈ, ਉਹ ਹਰ ਰੋਜ਼ ਉੱਡਦਾ ਹੈ ਤੇ ਜਾ ਕੇ ਕਮਲ ਦੇ ਫੁੱਲ ਦੇ ਉੱਪਰ ਬਹਿ ਜਾਂਦਾ ਹੈ। ਕਮਲ ਦੇ ਫੁੱਲ ਦਾ ਮਕਰੰਦ, ਉਹਦਾ ਰਸ ਉਹ ਗ੍ਰਹਿਣ ਕਰਦਾ ਹੈ ਤੇ ਵਾਪਸ ਆ ਜਾਂਦਾ ਹੈ। ਪਰ ਕਹਿੰਦੇ ਇੱਕ ਦਿਨ ਐਸਾ ਆਇਆ ਕਿ ਸ਼ਾਮਾਂ ਢਲ ਰਹੀਆਂ ਸਨ, ਭੌਰਾ ਕਮਲ ਦੇ ਫੁੱਲ ਦੇ ਵਿਚਕਾਰ ਬੈਠਾ ਹੋਇਆ ਹੈ। ਅੱਜ ਉਹ ਉੜਿਆ ਨਹੀਂ, ਅੱਜ ਉਹ ਇੰਨਾ ਜ਼ਿਆਦਾ ਰਸ ਦੇ ਵਿੱਚ ਮਗਨ ਹੋ ਗਿਆ, ਉਹਨੂੰ ਪਤਾ ਹੀ ਨਹੀਂ ਲੱਗਾ ਕਦੋਂ ਕਮਲ ਦੇ ਫੁੱਲ ਦੀਆਂ ਪੰਖੜੀਆਂ ਬੰਦ ਹੋ ਗਈਆਂ, ਉਹਦੇ ਵਿੱਚ ਦਮ ਘੁੱਟ ਜਾਣ ਕੇ ਭੌਰੇ ਦੀ ਮੌਤ ਹੋ ਗਈ, ਉਹ ਫੁੱਲ ਦੇ ਵਿੱਚ ਹੀ ਰਹਿ ਗਿਆ, ਉਹ ਵਾਪਸ ਮੁੜ ਕੇ ਨਹੀਂ ਆਇਆ। ਭਾਈ ਗੁਰਦਾਸ ਸਾਹਿਬ ਜੀ ਨੇ ਇਹ ਤੀਜੀ ਉਦਾਹਰਨ ਵਿੱਚ ਵਚਨ ਕਹੇ, ਜੈਸੇ ਅਲ ਕਮਲ ਕਮਲ ਪ੍ਰਤ ਖੋਜੈ ਨਿਤ, ਕਬਹੂ ਕਮਲ ਦਲ ਸੰਪਟ ਸਮਾਏ ਹੈ। ਕਿ ਜਿਵੇਂ ਭੌਰਾ ਰੋਜ਼ ਕਮਲ ਫੁੱਲ ਕੋਲ ਜਾਂਦਾ ਹੈ, ਰੋਜ਼ ਉਹਦਾ ਮਕਰੰਦ ਰਸ ਲੈਂਦਾ ਹੈ, ਪਰ ਇੱਕ ਦਿਨ ਕਮਲ ਦੇ ਫੁੱਲ ਦੇ ਵਿੱਚੇ ਹੀ ਰਹਿ ਜਾਂਦਾ ਹੈ, ਉਹ ਵਾਪਸ ਨਹੀਂ ਮੁੜਦਾ। ਗੁਰਸਿੱਖੋ, ਇਹ ਤਿੰਨ ਉਦਾਹਰਨਾਂ ਦਿੱਤੀਆਂ ਭਾਈ ਗੁਰਦਾਸ ਸਾਹਿਬ ਜੀ ਨੇ। ਇਹ ਤਿੰਨ ਉਦਾਹਰਨਾਂ ਦੇ ਕੇ ਭਾਈ ਗੁਰਦਾਸ ਸਾਹਿਬ ਫਿਰ ਆਈ ਹੋਈ ਸਾਧ ਸੰਗਤ ਨੂੰ ਸੰਬੋਧਨ ਕਰਦਿਆਂ ਕਹਿਣ ਲੱਗੇ, ਗੁਰੂ ਕੇ ਪਿਆਰਿਓ, ਅਸਲ ਗੱਲ ਇਹ ਹੈ, ਰੋਜ਼ ਬਾਣੀ ਸਿੱਖ ਨੇ ਇਸ ਕਰਕੇ ਪੜ੍ਹਨੀ ਹੈ ਕਿ ਬਾਣੀ ਪੜ੍ਹਦਿਆਂ ਪੜ੍ਹਦਿਆਂ ਅਖੀਰ ਉਹਦਾ ਮਨ gurbani ਦੇ ਵਿੱਚ ਸਮਾ ਜਾਏ। ਬਿਲਕੁਲ ਉਸੇ ਤਰੀਕੇ ਦੇ ਨਾਲ ਜਿਵੇਂ ਭੌਰਾ ਰੋਜ਼ ਜਾਂਦਾ ਸੀ ਕਮਲ ਦੇ ਫੁੱਲ ਦਾ ਮਕਰੰਦ ਲੈਣ, ਇੱਕ ਦਿਨ ਕਮਲ ਦੇ ਫੁੱਲ ਦੇ ਵਿੱਚ ਹੀ ਸਮਾ ਗਿਆ, ਉਹ ਵਾਪਸ ਨਹੀਂ ਮੁੜਿਆ।
ਇਸੇ ਤਰ੍ਹਾਂ ਸਿੱਖ ਰੋਜ਼ ਬਾਣੀ ਪੜ੍ਹੇ, ਹਰ ਰੋਜ਼ ਬਾਣੀ ਪੜ੍ਹੇ, ਇੱਕ ਨਾ ਇੱਕ ਦਿਨ ਐਸਾ ਆਏਗਾ ਜਿਸ ਦਿਨ ਉਹਦੀ ਸੁਰਤ ਗੁਰੂ ਕੀ ਬਾਣੀ ਦੇ ਵਿੱਚ ਸਮਾ ਜਾਏਗੀ। ਬਿਲਕੁਲ ਉਸੇ ਤਰ੍ਹਾਂ ਜਿਵੇਂ ਪੰਛੀ ਜਾਂਦਾ ਹੈ ਰੋਜ਼ ਦਾਣੇ ਚੁਗਣ ਵਾਸਤੇ, ਪਰ ਇੱਕ ਦਿਹਾੜੇ ਮੌਕਾ ਐਸਾ ਹੁੰਦਾ ਹੈ ਜਦੋਂ ਜਾਲ ਦੇ ਵਿੱਚ ਹੀ ਫਸ ਜਾਂਦਾ ਹੈ। ਇਸੇ ਤਰ੍ਹਾਂ ਸਿੱਖ ਰੋਜ਼ ਆਪਣੇ ਗੁਰੂ ਦੇ ਕੋਲ ਜਾਵੇ, ਹਰ ਰੋਜ਼ ਆਪਣੇ ਸਤਿਗੁਰੂ ਦੀ ਬਾਣੀ ਪੜ੍ਹੇ, ਇੱਕ ਦਿਨ ਸਤਿਗੁਰੂ ਦੇ ਪ੍ਰੇਮ ਦਾ ਜਾਲ ਐਸਾ ਵਿਛੇਗਾ, ਉਹ ਗੁਰੂ ਦੇ ਪਿਆਰ ਦੇ ਵਿੱਚ ਜੁੜ ਜਾਏਗਾ। ਉਹਦੇ ਤੋਂ ਬਾਅਦ ਫਿਰ ਸੰਸਾਰ ਵਾਲੀਆਂ ਗੱਲਾਂ ਨਹੀਂ ਕਰੇਗਾ, ਦੁਨੀਆ ਦੀਆਂ ਭਟਕਣਾ ਵਾਲੀਆਂ ਗੱਲਾਂ ਨਹੀਂ ਕਰੇਗਾ। ਜੇ ਗੁਰੂ ਕਾ ਸਿੱਖ ਹਰ ਰੋਜ਼ ਆਪਣੇ ਗੁਰੂ ਦੇ ਕੋਲ ਇਵੇਂ ਜਾਵੇ ਕਿ ਜਿਵੇਂ ਇੱਕ ਪਤੰਗਾ ਦੀਵੇ ਦੀ ਲਾਟ ਦੇ ਆਲੇ ਦੁਆਲੇ ਘੁੰਮਦਾ ਹੈ, ਇੱਕ ਦਿਨ ਐਸਾ ਹੁੰਦਾ ਹੈ ਜਦੋਂ ਦੀਵੇ ਦੀ ਲਾਟ ਤੇ ਸੜ ਕੇ ਉੱਥੇ ਹੀ ਰਹਿ ਜਾਂਦਾ ਤੇ ਵਾਪਸ ਨਹੀਂ ਮੁੜਦਾ। ਇਸੇ ਤਰ੍ਹਾਂ ਸਿੱਖ ਰੋਜ਼ ਬਾਣੀ ਪੜ੍ਹੇਗਾ, ਰੋਜ਼ ਬਾਣੀ ਦੀ ਵਿਚਾਰ ਕਰੇਗਾ, ਇੱਕ ਦਿਨ ਆਪਣੀ ਮੈਂ ਆਪਣੀ ਹਉਮੈ ਸਾੜ ਕੇ ਸਵਾਹ ਕਰ ਦੇਗਾ ਤੇ ਸਤਿਗੁਰੂ ਦਾ ਹੀ ਹੋ ਕੇ ਰਹਿ ਜਾਏਗਾ। ਤਿੰਨ ਉਦਾਹਰਨਾਂ ਦੇ ਕੇ ਅਖੀਰਲੀ ਤੁਕ ਵਿੱਚ ਭਾਈ ਗੁਰਦਾਸ ਸਾਹਿਬ ਜੀ ਨੇ ਫਰਮਾਇਆ, ਐਸੇ gurbani ਅਵਗਾਹਨ ਕਰਤ ਚਿੱਤ ਕਬਹੂ ਮਗਨ ਹੋਇ ਸ਼ਬਦ ਉਰਝਾਏ ਹੈ। ਕਿ ਜੇ ਸਤਿਗੁਰੂ ਦੀ ਬਾਣੀ ਨੂੰ ਸਾਡਾ ਮਨ ਪੜ੍ਹਦਾ ਰਵੇ ਪੜ੍ਹਦਾ ਰਵੇ, ਇੱਕ ਦਿਹਾੜੇ ਇਹ ਗੁਰੂ ਦੇ ਸ਼ਬਦ ਦੇ ਵਿੱਚ ਉਲਝ ਜਾਂਦਾ। ਇੱਥੇ ਉਲਝਣ ਦਾ ਅਰਥ ਹੈ ਸਤਿਗੁਰੂ ਦੇ ਸ਼ਬਦ ਵਿੱਚ ਜੁੜ ਜਾਂਦਾ ਹੈ। ਉਹਦੇ ਤੋਂ ਬਾਅਦ ਫਿਰ ਦੁਨੀਆਦਾਰੀ ਦੀਆਂ ਗੱਲਾਂ ਨਹੀਂ ਕਰਦਾ, ਸੰਸਾਰ ਦੀਆਂ ਭਟਕਣਾ ਦੀਆਂ ਗੱਲਾਂ ਮੁੱਕ ਜਾਂਦੀਆਂ। ਇੰਜ ਭਾਈ ਗੁਰਦਾਸ ਸਾਹਿਬ ਜੀ ਨੇ ਦੱਸਿਆ ਹਰ ਰੋਜ਼ ਅਸੀਂ ਸਤਿਗੁਰੂ ਦੀ ਬਾਣੀ ਕਿਉਂ ਪੜ੍ਹਨੀ ਤੇ ਵਿਚਾਰਨੀ। ਵੈਸੇ ਵੀ ਸਾਧ ਸੰਗਤ ਜੀ, ਅਸੀਂ ਸਵਾਸ ਰੋਜ਼ ਲੈਂਦੇ ਹਾਂ, ਅਸੀਂ ਕਦੇ ਨਹੀਂ ਕਹਿੰਦੇ ਅਸੀਂ ਕੱਲ੍ਹ ਵੀ ਸਾਹ ਲਏ ਸਨ ਤੇ ਅੱਜ ਅਸੀਂ ਸਾਹ ਕਾਹਦੇ ਵਾਸਤੇ ਲੈਣੇ। ਸਾਧ ਸੰਗਤ, ਅਸੀਂ ਪ੍ਰਸ਼ਾਦਾ ਰੋਜ਼ ਛਕਦੇ ਹਾਂ, ਹਰ ਰੋਜ਼ ਭੋਜਨ ਪ੍ਰਸ਼ਾਦਾ ਛਕਦੇ ਹਾਂ। ਕਦੇ ਕਿਸੇ ਨੇ ਇਹ ਨਹੀਂ ਕਿਹਾ ਮੈਂ ਤੇ ਕੱਲ੍ਹ ਰੋਟੀ ਖਾਧੀ ਸੀ, ਅੱਜ ਰੋਟੀ ਕਾਹਦੇ ਵਾਸਤੇ ਖਾਣੀ। ਸੋ ਪ੍ਰਸ਼ਾਦਾ ਰੋਜ਼ ਛਕਦੇ ਹਾਂ, ਸਾਹ ਰੋਜ਼ ਲੈਂਦੇ ਹਾਂ, ਤੇ ਸਤਿਗੁਰੂ ਦੀ ਬਾਣੀ ਅਸੀਂ ਰੋਜ਼ ਕਿਉਂ ਨਾ ਪੜ੍ਹੀਏ। ਅਸੀਂ ਆਪਣੇ ਕੰਮ ਧੰਦੇ ਵੀ ਨਿੱਤ ਕਰਦੇ ਹਾਂ, ਹਰ ਰੋਜ਼ ਅਸੀਂ ਆਪਣੇ ਕੰਮਾਂ ਕਾਰਾਂ ਵਿੱਚ ਜਾਂਦੇ ਹਾਂ। ਕੋਈ ਦੁਕਾਨ ਖੋਲ੍ਹਦਾ ਰੋਜ਼ ਜਾ ਕੇ, ਕੋਈ ਵਪਾਰ ਦਾ ਕੰਮ ਰੋਜ਼ ਕਰਦਾ, ਕੋਈ ਆਪਣੇ ਖੇਤਾਂ 'ਚ ਗੇੜਾ ਰੋਜ਼ ਮਾਰਨ ਵਾਸਤੇ ਜਾਂਦਾ। ਜਦ ਅਸੀਂ ਆਪਣੇ ਕੰਮਾਂ ਧੰਦਿਆਂ ਨੂੰ ਇੰਨਾ ਪਿਆਰ ਕਰਦੇ ਹਾਂ, ਤੇ ਜੇ ਇੰਨਾ ਹੀ ਪਿਆਰ ਸਤਿਗੁਰੂ ਦੀ ਬਾਣੀ ਨੂੰ ਕਰਨ ਲੱਗ ਜਾਈਏ ਤੇ ਕਿੰਨਾ ਚੰਗਾ ਹੋਵੇ। ਸੋ ਆਓ ਸਾਧ ਸੰਗਤ, ਗੁਰੂ ਕੀ ਬਾਣੀ ਨੂੰ ਪੜ੍ਹੀਏ, ਸਮਝੀਏ, ਵਿਚਾਰੀਏ, ਨਿੱਤ ਆਪਣੇ ਗੁਰੂ ਕੀ ਬਾਣੀ ਦੇ ਨਾਲ ਜੁੜੀਏ। ਅਸੀਂ ਚਾਹੇ ਦਿਨ ਵਿੱਚ ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ gurbani ਦਾ ਅਧਿਐਨ ਕਰੀਏ। ਪਹਿਲੇ ਨੰਬਰ ਤੇ ਹੈ gurbani ਦਾ ਅਧਿਐਨ। ਜਿਵੇਂ ਜਿਵੇਂ ਪੜ੍ਹਾਂਗੇ, ਅਧਿਐਨ ਕਰਦੇ ਜਾਵਾਂਗੇ, ਫਿਰ ਉਹਨੂੰ ਆਪਣੇ ਜੀਵਨ ਵਿੱਚ ਲਾਗੂ ਕਰਨ ਦਾ ਯਤਨ ਕਰੀਏ, ਕਮਾਵਾਂਗੇ, ਸਤਿਗੁਰੂ ਦੀ ਖੁਸ਼ੀ ਦੇ ਪਾਤਰ ਬਣਾਂਗੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।